ਕੰਮ ਹੋ ਗਏ, ਸਰਕਾਰਾਂ ਨੇ ਕਰਨੇ ਹੀ ਹੁੰਦੇ ਆ। ਤੁਸੀਂ ਬਾਰ-ਬਾਰ ਇਹੀ ਚੀਜ਼ ਗਿਣਾ ਰਹੇ ਹੋ। ਮੇਰਾ ਸਵਾਲ ਇਹ ਹੈ, ਸਿਆਸਤਦਾਨਾਂ ਲਈ ਦਲ ਬਦਲਣਾ ਕਿੰਨੇ ਕੁ ਚੁਣੌਤੀ ਵਾਲੇ ਟਾਈਮ ਚ ਲੰਘ ਰਹੀ ਹੈ, ਲੱਗਦਾ ਨਹੀਂ ਕਿ ਆਪਣੇ ਨੂੰ ਨਾਲ ਖੜਨਾ ਚਾਹੀਦਾ ਸੀ? ਵਫਾਦਾਰਾਂ 'ਚ ਗਿਣੇ ਜਾਂਦੇ ਸੀ ਚੱਬੇਵਾਲ। congress ਨੇ ਕੋਰਾ ਕੋਰਾ ਮਨਾ ਕਰਤੇ ਸੀ ਚੱਬੇਵਾਲ ਨੂੰ ਐਮਪੀ ਉਮੀਦਵਾਰ ਨਹੀਂ ਬਣਾਉਣਾ ਹੁਸ਼ਿਆਰਪੁਰ ਤੋਂ।
congress party, ਕਿਸੇ ਪਾਰਟੀ ਨੇ ਨਾ ਤਾਂ ਮੈਂ ਲੋਕ ਸਭਾ ਲਈ ਕੋਈ ਮੰਗ ਕੀਤੀ ਹੈ ਤੇ ਨਾ ਉਹਨਾਂ ਨੇ ਮਨਾ ਕੀਤਾ।
ਤੁਸੀਂ ਆਪ ਨਾਲ ਸੰਪਰਕ ਕੀਤਾ, ਮੈਂ ਪਾਰਟੀ ਜਾਣਾ, ਉਹਨਾਂ ਨੇ ਤੁਹਾਡੇ ਨਾਲ ਕੀਤਾ?
ਦੇਖੋ, ਸੰਪਰਕ ਕਿਨ ਕਿਸੇ ਨਾਲ ਕੀਤਾ ਇਹ ਮੈਟਰ ਨਹੀਂ ਕਰਦਾ। ਨਹੀਂ, ਕੋਈ ਲਾਲਚ ਨਹੀਂ ਹੈ, ਬਿਲਕੁਲ ਅਸੀਂ ਲੋਕਾਂ ਦੀ ਬਿਹਤਰੀ ਦੇ ਲਈ ਉਹ ਜੁਆਇਨ ਕੀਤਾ ਔਰ ਕਰਾਂਗੇ ਜੀ। ਉਹ ਇਹ ਹੈ ਵੀ ਏਜੀ ਆਫਿਸ ਦੇ ਵਿੱਚ ਰਿਜ਼ਰਵੇਸ਼ਨ ਦੇਣਾ, ਇਹ ਬਾਬਾ ਸਾਹਿਬ ਦੇ ਸੁਪਨਿਆਂ ਨੂੰ
ਇਹ ਤਾਂ ਕੰਮ ਹੋ ਗਏ, ਸਰਕਾਰਾਂ ਨੇ ਕਰਨੇ ਹੀ ਹੁੰਦੇ ਆ। ਤੁਸੀਂ ਬਾਰ-ਬਾਰ ਇਹੀ ਚੀਜ਼ ਗਿਣਾ ਰਹੇ ਹੋ। ਮੇਰਾ ਸਵਾਲ ਇਹ ਹੈ, ਸਿਆਸਤਦਾਨਾਂ ਲਈ ਦਲ ਬਦਲਣਾ ਕਿੰਨੇ ਕੁ ਮਾਇਨੇ ਰੱਖਦਾ?
ਮੇਰਾ ਜਵਾਬ ਇਹ ਹੈ ਵੀ ਕਿਸੇ ਵੀ ਸਰਕਾਰ ਵੱਲੋਂ, ਕਿਸੇ ਵੀ ਇੱਕ ਸਰਕਾਰ ਵੱਲੋਂ 75 ਸਾਲਾਂ 'ਚ ਐਦਾਂ ਦਾ ਕੰਮ ਕਰਨਾ, ਇਹ ਸਭ ਤੋਂ ਵੱਡਾ ਕੰਮ ਹੈ। ਇਸ ਦੇ ਲਈ ਤੁਹਾਡੀ ਜਿਹੜੀ ਸੋਚ ਆ ਉਹ ਪਰਿਵਰਤਿਤ ਹੋਣਾ ਉਹ ਮਾਮੂਲੀ ਗੱਲ ਹੈ ਔਰ ਕਿਸੇ ਵਰਗ ਵਿਸ਼ੇਸ਼ ਨੂੰ ਪ੍ਰਭਾਵਿਤ ਕੀਤੇ ਬਗੈਰ ਉਹ ਰਿਜ਼ਰਵੇਸ਼ਨ ਦੇਣਾ ਔਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਵੀ ਦੇ ਦੇਣਾ, ਪੂਰੇ ਦੇਸ਼ 'ਚ ਵੀ ਕਿਤੇ ਕੰਮ ਨਹੀਂ ਹੋਇਆ। ਸੋ ਮੈਂ ਇਸ ਤੋਂ ਬਹੁਤ ਪ੍ਰਭਾਵਿਤ ਹਾਂ।
ਅੱਜ ਟੈਗ ਲੱਗ ਗਿਆ ਦਲ ਬਦਲਣ ਦਾ ਤੁਹਾਡੇ ਤੇ ਵੀ।
ਦੇਖੋ, ਦਲ ਬਦਲਣ ਦਾ ਮੈਨੂੰ ਇਸ ਚੀਜ਼ ਦਾ ਕੋਈ ਗਮ ਨਹੀਂ ਹੈ। ਮੈਂ ਇਹ ਚਾਹੁੰਦਾ ਵੀ ਲੋਕਾਂ ਦੀ ਬਿਹਤਰੀ ਦੇ ਲਈ ਮੈਨੂੰ ਜੋ ਵੀ ਉਪਰਾਲੇ, ਜੋ ਵੀ ਕਰਨਾ ਪਿਆ, ਮੈਂ ਪੰਜਾਬ ਦੀ ਬਿਹਤਰੀ ਦੇ ਲਈ, ਕਿਉਂਕਿ ਉਹਨਾਂ ਦੀ ਸੋਚ ਤੋਂ ਮੈਂ ਪ੍ਰਭਾਵਿਤ ਹਾਂ, ਸੋ ਪੰਜਾਬ ਦੀ ਬਿਹਤਰੀ ਦੇ ਲਈ ਅਸੀਂ ਹਮੇਸ਼ਾ ਚੰਗੇ ਕੰਮ ਜਿਹੜੇ ਉਹ ਕਰਦੇ ਰਵਾਂਗੇ।
ਜਿਸ ਪਾਰਟੀ ਨੇ ਦਲਿਤ ਰਾਜਕੁਮਾਰ ਚੱਬੇਵਾਲ ਨੂੰ ਵਿਧਾਇਕ ਰਾਜਕੁਮਾਰ ਚੱਬੇਵਾਲ ਬਣਾਇਆ, ਉਸ ਪਾਰਟੀ ਬਾਰੇ ਕੀ ਕਹਿੰਦੇ ਹੋ? 12 ਸਾਲ ਤੁਹਾਡੇ ਸਿਰ ਤੇ ਆਪਣਾ ਹੱਥ ਰੱਖਿਆ।
ਦੇਖੋ, ਜਿਸ ਪਾਰਟੀ ਬਾਰੇ, ਜਿਸ ਘਰ ਦੇ ਵਿੱਚ ਤੁਸੀਂ ਜੇ ਈਵਨ ਸਰਾਂ ਦੇ ਵਿੱਚ ਵੀ ਤੁਸੀਂ ਰਾਤ ਬਿਤਾਈ ਹੋਵੇ ਤੇ ਮੇਰੀ ਉਹ ਆਦਤ ਨਹੀਂ ਕਿ ਮੈਂ ਉਸ ਬਾਰੇ ਨੈਗੇਟਿਵ ਬੋਲਾਂ। ਪਾਰਟੀ 'ਚ 12 ਸਾਲ ਮੈਂ ਬਿਤਾਏ ਆ, ਸੋ ਮੈਂ ਪਾਰਟੀ ਲਈ ਅੱਜ ਮੈਂ ਉਹਦੇ ਲਈ ਮੈਂ ਤੁਹਾਨੂੰ ਇਹ ਕਦੇ ਨਹੀਂ ਕਹਾਂਗਾ ਪਾਰਟੀ ਦੇ ਵਿੱਚ ਕੁਝ ਖਰਾਬ ਚੱਲ ਰਿਹਾ, ਪਾਰਟੀ ਨੇ ਇਹ ਕੀਤਾ। ਪਾਰਟੀ 'ਚ ਠੀਕ ਹੈ, ਪਾਰਟੀ ਸਤਿਕਾਰਿਤ ਹੈ, ਕੱਲ੍ਹ ਵੀ ਸਤਿਕਾਰਿਤ ਸੀ, ਅੱਜ ਵੀ
ਚੁਣੌਤੀ ਵਾਲੇ ਟਾਈਮ 'ਚ ਲੰਘ ਰਹੀ ਹੈ, ਲੱਗਦਾ ਨਹੀਂ ਕਿ ਆਪਣੇ ਨੂੰ ਨਾਲ ਖੜਨਾ ਚਾਹੀਦਾ ਸੀ? ਵਫਾਦਾਰਾਂ 'ਚ ਗਿਣੇ ਜਾਂਦੇ ਸੀ ਚੱਬੇਵਾਲ।
ਚੁਣੌਤੀ ਤੇ ਹਮੇਸ਼ਾ ਹੀ ਹਰ ਪਾਸੇ ਹੀ ਹੈ।
ਬਹੁਤ ਜ਼ਿਆਦਾ ਚੁਣੌਤੀ ਹੈ congress ਲਈ।
ਪੰਜਾਬ ਸਰਕਾਰ ਲਈ ਵੀ ਚੁਣੌਤੀਆਂ ਹੈ, ਹਰ ਪਾਰਟੀ ਲਈ ਚੁਣੌਤੀ ਹੈ, ਹਰ ਪਾਰਟੀ ਹਰ ਬੰਦੇ ਲਈ ਚੁਣੌਤੀ ਹੈ। ਚੁਣੌਤੀਆਂ ਤੇ ਜਦ ਤੱਕ ਹੋਣਗੀਆਂ ਤਦ ਤੱਕ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਕਾਮਯਾਬ।
congress ਨੇ ਕੋਰਾ ਮਨਾ ਕਰਤੇ ਸੀ ਚੱਬੇਵਾਲ ਨੂੰ ਐਮਪੀ ਉਮੀਦਵਾਰ ਨਹੀਂ ਬਣਾਉਣਾ ਹੁਸ਼ਿਆਰਪੁਰ ਤੋਂ।
ਦੇਖੋ, congress party, ਕਿਸੇ ਪਾਰਟੀ ਨੇ ਨਾ ਤਾਂ ਮੈਂ ਲੋਕ ਸਭਾ ਲਈ ਕੋਈ ਮੰਗ ਕੀਤੀ ਹੈ ਤੇ ਨਾ ਉਹਨਾਂ ਨੇ ਮਨਾ ਕੀਤਾ ਜੀ।
ਤੇ ਕੀ ਕਹਿੰਦੇ ਹੋ? ਇੱਕ ਇਮਾਨਦਾਰੀ ਨਾਲ ਜਵਾਬ ਦੇ ਦੇਣਾ। ਤੁਸੀਂ ਆਪ ਨਾਲ ਸੰਪਰਕ ਕੀਤਾ, ਮੈਂ ਪਾਰਟੀ ਜਾਣਾ, ਉਹਨਾਂ ਨੇ ਤੁਹਾਡੇ ਨਾਲ ਕੀਤਾ?
ਦੇਖੋ, ਸੰਪਰਕ ਕਿਨ ਕਿਸੇ ਨਾਲ ਕੀਤਾ ਇਹ ਮੈਟਰ ਨਹੀਂ ਕਰਦਾ।
ਇਹ ਮੱਲੋ ਮੱਲੀ ਤਾਂ ਆਏ ਨਹੀਂ ਫਿਰ।
ਨਹੀਂ, ਦੇਖੋ, ਮੈਟਰ ਇਹ ਕਰਦਾ ਕਿ ਕੌਣ ਬਿਹਤਰ ਕੰਮ ਕਰ ਰਿਹਾ, ਕਿਸ ਦੀ ਲਾਈਨ ਲੰਬੀ ਹੈ, ਕਿਹੜਾ ਪੰਜਾਬ ਲਈ ਬਿਹਤਰ ਕੰਮ ਕਰ ਰਿਹਾ। ਸੋ ਅੱਜ ਪੰਜਾਬ ਲਈ ਬਿਹਤਰ ਕੰਮ ਕਰ ਰਿਹਾ, ਸੋ ਅਸੀਂ ਉਹਨਾਂ ਦੀ ਸੋਚ ਨੂੰ ਅੱਛੀ ਲੱਗੀ ਸੋਚ ਤੇ ਜੁਆਇਨ ਕੀਤਾ।
ਤੁਹਾਡਾ ਆਪਣਾ ਅੱਛਾ ਕਿ ਮੈਂ ਆਪਣੀ ਸਿਆਸੀ ਤਾਕਤ ਵਧਾ ਲਾਂ ਜਾਂ ਆਪਣਾ ਸਿਆਸੀ ਲਾਲਚ ਵਧਾ ਲਾਂ ਵੀ ਵਿਧਾਇਕ ਤੋਂ ਸੰਸਦ ਬਣ ਜਾ?
ਦੇਖੋ, ਐਸਾ ਤਾਂ ਸਿਆਸੀ ਤਾਕਤ ਤੇ ਵਿਧਾਇਕ ਕੋਲ ਹੀ ਬਹੁਤ ਹੁੰਦੀ ਆ। ਜੇ ਸਿਆਸੀ ਤਾਕਤ ਦੀ ਇੱਛਾ ਹੁੰਦੀ ਤਾਂ ਫਿਰ ਮੈਂ ਜਿਹੜੀ ਮੈਂਬਰਸ਼ਿਪ ਹੈ ਮੇਰੀ ਵਿਧਾਨ ਸਭਾ ਦੀ, ਫਿਰ ਉਹ ਤੋਂ ਕਾਹਨੂੰ ਰਿਜ਼ਾਈਨ ਕਰਨਾ?
ਇਹ ਕੀ ਹੈ ਫਿਰ, ਸਿਆਸੀ ਲਾਲਚ ਹੈ?
ਨਹੀਂ, ਕੋਈ ਲਾਲਚ ਨਹੀਂ ਹੈ, ਬਿਲਕੁਲ ਅਸੀਂ ਲੋਕਾਂ ਦੀ ਬਿਹਤਰੀ ਦੇ ਲਈ ਉਹ ਜੁਆਇਨ ਕੀਤਾ ਔਰ ਕਰਾਂਗੇ ਜੀ।
ਕੰਮ ਹੋ ਗਏ, ਸਰਕਾਰਾਂ ਨੇ ਕਰਨੇ ਹੀ ਹੁੰਦੇ ਆ। ਤੁਸੀਂ ਬਾਰ-ਬਾਰ ਇਹੀ ਚੀਜ਼ ਗਿਣਾ ਰਹੇ ਹੋ। ਮੇਰਾ ਸਵਾਲ ਇਹ ਹੈ, ਸਿਆਸਤਦਾਨਾਂ ਲਈ ਦਲ ਬਦਲਣਾ ਕਿੰਨੇ ਕੁ ਚੁਣੌਤੀ ਵਾਲੇ ਟਾਈਮ 'ਚ ਲੰਘ ਰਹੀ ਹੈ, ਲੱਗਦਾ ਨਹੀਂ ਕਿ ਆਪਣੇ ਨੂੰ ਨਾਲ ਖੜਨਾ ਚਾਹੀਦਾ ਸੀ? ਵਫਾਦਾਰਾਂ 'ਚ ਗਿਣੇ ਜਾਂਦੇ ਸੀ ਚੱਬੇਵਾਲ। congress ਨੇ ਕੋਰਾ ਕੋਰਾ ਮਨਾ ਕਰਤੇ ਸੀ ਚੱਬੇਵਾਲ ਨੂੰ ਐਮਪੀ ਉਮੀਦਵਾਰ ਨਹੀਂ ਬਣਾਉਣਾ ਹੁਸ਼ਿਆਰਪੁਰ ਤੋਂ।
congress party, ਕਿਸੇ ਪਾਰਟੀ ਨੇ ਨਾ ਤਾਂ ਮੈਂ ਲੋਕ ਸਭਾ ਲਈ ਕੋਈ ਮੰਗ ਕੀਤੀ ਹੈ ਤੇ ਨਾ ਉਹਨਾਂ ਨੇ ਮਨਾ ਕੀਤਾ।
ਤੁਸੀਂ ਆਪ ਨਾਲ ਸੰਪਰਕ ਕੀਤਾ, ਮੈਂ ਪਾਰਟੀ ਜਾਣਾ, ਉਹਨਾਂ ਨੇ ਤੁਹਾਡੇ ਨਾਲ ਕੀਤਾ?
ਦੇਖੋ, ਸੰਪਰਕ ਕਿਹਨ ਕਿਸੇ ਨਾਲ ਕੀਤਾ ਇਹ ਮੈਟਰ ਨਹੀਂ ਕਰਦਾ। ਨਹੀਂ, ਕੋਈ ਲਾਲਚ ਨਹੀਂ ਹੈ ਬਿਲਕੁਲ। ਅਸੀਂ ਲੋਕਾਂ ਦੀ ਬਿਹਤਰੀ ਦੇ ਲਈ ਉਹ ਜੁਆਇਨ ਕੀਤਾ ਔਰ ਕਰਾਂਗੇ ਜੀ। ਉਹ ਇਹ ਹੈ ਵੀ ਏਜੀ ਆਫਿਸ ਦੇ ਵਿੱਚ ਰੈਜ਼ਰਵੇਸ਼ਨ ਦੇਣਾ, ਇਹ ਬਾਬਾ ਸਾਹਿਬ ਦੇ ਸੁਪਨਿਆਂ ਨੂੰ
ਇਹ ਤਾਂ ਕੰਮ ਹੋ ਗਏ, ਸਰਕਾਰਾਂ ਨੇ ਕਰਨੇ ਹੀ ਹੁੰਦੇ ਆ। ਤੁਸੀਂ ਬਾਰ-ਬਾਰ ਇਹੀ ਚੀਜ਼ ਗਿਣਾ ਰਹੇ ਹੋ। ਮੇਰਾ ਸਵਾਲ ਇਹ ਹੈ, ਸਿਆਸਤਦਾਨਾਂ ਲਈ ਦਲ ਬਦਲਣਾ ਕਿੰਨੇ ਕੁ ਮਾਇਨੇ ਰੱਖਦਾ?
ਮੇਰਾ ਜਵਾਬ ਇਹ ਹੈ ਵੀ ਕਿਸੇ ਵੀ ਸਰਕਾਰ ਵੱਲੋਂ, ਕਿਸੇ ਵੀ ਇੱਕ ਸਰਕਾਰ ਵੱਲੋਂ 75 ਸਾਲਾਂ 'ਚ ਐਦਾਂ ਦਾ ਕੰਮ ਕਰਨਾ, ਇਹ ਸਭ ਤੋਂ ਵੱਡਾ ਕੰਮ ਹੈ। ਇਸ ਦੇ ਲਈ ਤੁਹਾਡੀ ਜਿਹੜੀ ਸੋਚ ਆ ਉਹ ਪਰਿਵਰਤਿਤ ਹੋਣਾ ਉਹ ਮਾਮੂਲੀ ਗੱਲ ਹੈ ਔਰ ਕਿਸੇ ਵਰਗ ਵਿਸ਼ੇਸ਼ ਨੂੰ ਪ੍ਰਭਾਵਿਤ ਕੀਤੇ ਬਗੈਰ ਉਹ ਰੈਜ਼ਰਵੇਸ਼ਨ ਦੇਣਾ ਔਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਵੀ ਦੇ ਦੇਣਾ, ਪੂਰੇ ਦੇਸ਼ 'ਚ ਵੀ ਕਿਤੇ ਕੰਮ ਨਹੀਂ ਹੋਇਆ। ਸੋ ਮੈਂ ਇਸ ਤੋਂ ਬਹੁਤ ਪ੍ਰਭਾਵਿਤ ਹਾਂ।
ਅੱਜ ਟੈਗ ਲੱਗ ਗਿਆ ਦਲ ਬਦਲਣ ਦਾ ਤੁਹਾਡੇ ਤੇ ਵੀ।
ਦੇਖੋ, ਦਲ ਬਦਲਣ ਦਾ ਮੈਨੂੰ ਇਸ ਚੀਜ਼ ਦਾ ਕੋਈ ਗਮ ਨਹੀਂ ਹੈ। ਮੈਂ ਇਹ ਚਾਹੁੰਦਾ ਵੀ ਲੋਕਾਂ ਦੀ ਬਿਹਤਰੀ ਦੇ ਲਈ ਮੈਨੂੰ ਜੋ ਵੀ ਉਪਰਾਲੇ, ਜੋ ਵੀ ਕਰਨਾ ਪਿਆ, ਮੈਂ ਪੰਜਾਬ ਦੀ ਬਿਹਤਰੀ ਦੇ ਲਈ, ਕਿਉਂਕਿ ਉਹਨਾਂ ਦੀ ਸੋਚ ਤੋਂ ਮੈਂ ਪ੍ਰਭਾਵਿਤ ਹਾਂ, ਸੋ ਪੰਜਾਬ ਦੀ ਬਿਹਤਰੀ ਦੇ ਲਈ ਅਸੀਂ ਹਮੇਸ਼ਾ ਚੰਗੇ ਕੰਮ ਜਿਹੜੇ ਉਹ ਕਰਦੇ ਰਵਾਂਗੇ।
ਜਿਸ ਪਾਰਟੀ ਨੇ ਦਲਿਤ ਰਾਜਕੁਮਾਰ ਚੱਬੇਵਾਲ ਨੂੰ ਵਿਧਾਇਕ ਰਾਜਕੁਮਾਰ ਚੱਬੇਵਾਲ ਬਣਾਇਆ, ਉਸ ਪਾਰਟੀ ਬਾਰੇ ਕੀ ਕਹਿੰਦੇ ਹੋ? 12 ਸਾਲ ਤੁਹਾਡੇ ਸਿਰ ਤੇ ਆਪਣਾ ਹੱਥ ਰੱਖਿਆ।
ਦੇਖੋ, ਜਿਸ ਪਾਰਟੀ ਬਾਰੇ, ਜਿਸ ਘਰ ਦੇ ਵਿੱਚ ਤੁਸੀਂ ਜੇ ਈਵਨ ਸਰਾਂ ਦੇ ਵਿੱਚ ਵੀ ਤੁਸੀਂ ਰਾਤ ਬਿਤਾਈ ਹੋਵੇ ਤੇ ਮੇਰੀ ਉਹ ਆਦਤ ਨਹੀਂ ਕਿ ਮੈਂ ਉਸ ਬਾਰੇ ਨੈਗੇਟਿਵ ਬੋਲਾਂ। ਪਾਰਟੀ 'ਚ 12 ਸਾਲ ਮੈਂ ਬਿਤਾਏ ਆ, ਸੋ ਮੈਂ ਪਾਰਟੀ ਲਈ ਅੱਜ ਮੈਂ ਉਹਦੇ ਲਈ ਮੈਂ ਤੁਹਾਨੂੰ ਇਹ ਕਦੇ ਨਹੀਂ ਕਹਾਂਗਾ ਪਾਰਟੀ ਦੇ ਵਿੱਚ ਕੁਝ ਖਰਾਬ ਚੱਲ ਰਿਹਾ, ਪਾਰਟੀ ਨੇ ਇਹ ਕੀਤਾ। ਪਾਰਟੀ 'ਚ ਠੀਕ ਹੈ, ਪਾਰਟੀ ਸਤਿਕਾਰਿਤ ਹੈ, ਕੱਲ ਵੀ ਸਤਿਕਾਰਿਤ ਸੀ, ਅੱਜ ਵੀ
ਚੁਣੌਤੀ ਵਾਲੇ ਟਾਈਮ 'ਚ ਲੰਘ ਰਹੀ ਹੈ, ਲੱਗਦਾ ਨਹੀਂ ਕਿ ਆਪਣੇ ਨੂੰ ਨਾਲ ਖੜਨਾ ਚਾਹੀਦਾ ਸੀ? ਵਫਾਦਾਰਾਂ 'ਚ ਗਿਣੇ ਜਾਂਦੇ ਸੀ ਚੱਬੇਵਾਲ।
ਚੁਣੌਤੀ ਤੇ ਹਮੇਸ਼ਾ ਹੀ ਹਰ ਪਾਸੇ ਹੀ ਹੈ।
ਬਹੁਤ ਜ਼ਿਆਦਾ ਚੁਣੌਤੀ ਹੈ congress ਲਈ।
ਪੰਜਾਬ ਸਰਕਾਰ ਲਈ ਵੀ ਚੁਣੌਤੀਆਂ ਹੈ, ਹਰ ਪਾਰਟੀ ਲਈ ਚੁਣੌਤੀ ਹੈ, ਹਰ ਪਾਰਟੀ ਹਰ ਬੰਦੇ ਲਈ ਚੁਣੌਤੀ ਹੈ। ਚੁਣੌਤੀਆਂ ਤੇ ਜਦ ਤੱਕ ਹੋਣਗੀਆਂ ਤਦ ਤੱਕ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਕਾਮਯਾਬ।
congress ਨੇ ਕੋਰਾ ਮਨਾ ਕਰਤੇ ਸੀ ਚੱਬੇਵਾਲ ਨੂੰ ਐਮਪੀ ਉਮੀਦਵਾਰ ਨਹੀਂ ਬਣਾਉਣਾ ਹੁਸ਼ਿਆਰਪੁਰ ਤੋਂ।
ਦੇਖੋ, congress party, ਕਿਸੇ ਪਾਰਟੀ ਨੇ ਨਾ ਤਾਂ ਮੈਂ ਲੋਕ ਸਭਾ ਲਈ ਕੋਈ ਮੰਗ ਕੀਤੀ ਹੈ ਤੇ ਨਾ ਉਹਨਾਂ ਨੇ ਮਨਾ ਕੀਤਾ ਜੀ।
ਤੇ ਕੀ ਕਹਿੰਦੇ ਹੋ? ਇੱਕ ਇਮਾਨਦਾਰੀ ਨਾਲ ਜਵਾਬ ਦੇ ਦੇਣਾ। ਤੁਸੀਂ ਆਪ ਨਾਲ ਸੰਪਰਕ ਕੀਤਾ, ਮੈਂ ਪਾਰਟੀ ਜਾਣਾ, ਉਹਨਾਂ ਨੇ ਤੁਹਾਡੇ ਨਾਲ ਕੀਤਾ?
ਦੇਖੋ, ਸੰਪਰਕ ਕਿਨ ਕਿਸੇ ਨਾਲ ਕੀਤਾ ਇਹ ਮੈਟਰ ਨਹੀਂ ਕਰਦਾ।
ਇਹ ਮੱਲੋ ਮੱਲੀ ਤਾਂ ਆਏ ਨਹੀਂ ਫਿਰ।
ਨਹੀਂ, ਦੇਖੋ, ਮੈਟਰ ਇਹ ਕਰਦਾ ਹੈ ਵੀ ਕੌਣ ਬਿਹਤਰ ਕੰਮ ਕਰ ਰਿਹਾ, ਕਿਸ ਦੀ ਲਾਈਨ ਲੰਬੀ ਹੈ, ਕਿਹੜਾ ਪੰਜਾਬ ਲਈ ਬਿਹਤਰ ਕੰਮ ਕਰ ਰਿਹਾ। ਸੋ ਅੱਜ ਪੰਜਾਬ ਲਈ ਬਿਹਤਰ ਕੰਮ ਕਰ ਰਹੇ ਆ, ਸੋ ਅਸੀਂ ਉਹਨਾਂ ਦੀ ਸੋਚ ਨੂੰ ਅੱਛੀ ਲੱਗੀ ਸੋਚ ਤੇ ਜੁਆਇਨ ਕੀਤਾ।
ਤੁਹਾਡਾ ਆਪਣਾ ਇੱਛਾ ਕਿ ਮੈਂ ਆਪਣੀ ਸਿਆਸੀ ਤਾਕਤ ਵਧਾ ਲਾਂ ਜਾਂ ਆਪਣਾ ਸਿਆਸੀ ਲਾਲਚ ਵਧਾ ਲਾਂ ਵੀ ਵਿਧਾਇਕ ਤੋਂ ਸੰਸਦ ਬਣ ਜਾ?
ਦੇਖੋ, ਐਸਾ ਤਾਂ ਸਿਆਸੀ ਤਾਕਤ ਤੇ ਵਿਧਾਇਕ ਕੋਲ ਹੀ ਬਹੁਤ ਹੁੰਦੀ ਆ। ਜੇ ਸਿਆਸੀ ਤਾਕਤ ਦੀ ਇੱਛਾ ਹੁੰਦੀ ਤਾਂ ਫਿਰ ਮੈਂ ਜਿਹੜੀ ਮੈਂਬਰਸ਼ਿਪ ਹੈ ਮੇਰੀ ਵਿਧਾਨ ਸਭਾ ਦੀ, ਫਿਰ ਉਹ ਤੋਂ ਕਾਹਨੂੰ ਰਿਜ਼ਾਈਨ ਨਹੀਂ, ਕੋਈ ਲਾਲਚ ਨਹੀਂ ਹੈ ਬਿਲਕੁਲ।
ਇਹ ਕੀ ਹੈ ਫਿਰ, ਸਿਆਸੀ ਲਾਲਚ ਹੈ?
ਅਸੀਂ ਲੋਕਾਂ ਦੀ ਬਿਹਤਰੀ ਦੇ ਲਈ ਉਹ ਜੁਆਇਨ ਕੀਤਾ ਔਰ ਕਰਾਂਗੇ ਜੀ।